ਦੋਸਤੋ, ਜੋ ਵੀਡੀਓ 'ਚ ਬਛੇਰਾ ਤੁਹਾਡੇ ਲਈ ਲੈ ਕੇ ਆਏ ਆ, ਨੀਲੇ ਚੰਬੇ ਦਾ ਬੱਚਾ, 16 ਮਹੀਨੇ ਉਮਰ ਆ ਬੱਚੇ ਦੀ। ਵੀਡੀਓ ਨੂੰ ਅਖੀਰ ਤੱਕ ਦੇਖਣ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਬਾਈ। ਤੇ ਇਦਾਂ ਦੀਆਂ ਹੋਰ ਸੇਲ ਪਰਚੇਸ ਵਾਲੀ ਵੀਡੀਓ ਕਰਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਨੰਬਰ ਆਪਣਾ ਵੀਡੀਓ ਦੇ ਐਂਡ ਤੇ ਆਪਾਂ ਦਿੱਤਾ ਹੋਇਆ ਬਾਈ। ਗੱਲਬਾਤ ਕਰਦੇ ਹਾਂ ਅੱਜ ਦੀ ਵੀਡੀਓ ਬਾਰੇ। ਤੁਸੀਂ ਸਕਰੀਨ ਤੇ ਬੱਚਾ ਦੇਖ ਸਕਦੇ ਹੋ ਬਾਈ, ਨੀਲੇ ਚੰਬੇ ਦਾ ਬੱਚਾ, 16 ਮਹੀਨੇ ਉਮਰ ਆ, ਸਾਊ ਜਿਹਾ ਬਛੇਰਾ। ਦੋਸਤੋ, ਵੀਡੀਓ 'ਚ ਤੁਸੀਂ ਦੇਖ ਹੀ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ 40,000 ਰੁਪਏ ਰੇਟ ਆ, ਮਾਲਕ ਵੀਰਾਂ ਵੱਲੋਂ ਰੱਖਿਆ ਗਿਆ ਬਾਈ। ਏਰੀਆ ਆਂਡਲੂ ਆ, ਰਾਏਕੋਟ ਕੋਲੇ ਪੈਂਦਾ ਬਾਈ। ਸਕਰੀਨ ਤੇ ਮਾਲਕਾਂ ਦਾ ਨੰਬਰ ਦਿੱਤਾ ਹੋਇਆ, ਗੱਲਬਾਤ ਕਰ ਸਕਦੇ ਹੋ ਬਾਈ। ਰਾਏਕੋਟ ਕੋਲੇ ਪੈਂਦਾ ਬਾਈ ਆਂਡਲੂ ਏਰੀਆ ਮਾਲਕ ਵੀਰਾਂ ਦਾ। ਸਕਰੀਨ ਤੇ ਨੰਬਰ ਆਪਾਂ ਦਿੱਤਾ ਹੋਇਆ, ਮਾਲਕ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਤੁਸੀਂ ਗੱਲਬਾਤ ਕਰ ਲਿਓ ਤੇ ਜਲਦੀ ਤੋਂ ਜਲਦੀ ਕੰਟੈਕਟ ਕਰ ਲਓ ਮਿੱਤਰੋ, ਕਿਤੇ ਬਛੇਰਾ ਹੱਥੋਂ ਨਿਕਲ ਜੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਦਾਂ ਦੀਆਂ ਹੋਰ ਵੀਡੀਓ ਕਰਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਬਾਈ ਦੇਤਾ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਦੋਸਤੋ।